ਅਖਬਰੀ ਤੁਹਾਡਾ ਜਿੰਨਾ ਵੀ ਸ਼ੌਕ ਹੀ ਸਾਰਾ ਹੀ ਕੀ ਸੋਚਿਆ ਹੈ ਜੋ ਸਟਾਕ ਪਲੇਅਰਸ ਸੋਚ ਸੋਚਿਆ ਤੇ ਹੋਈ ਵਧੀਆ ਦੀਵਾਲੀ ਲਾਵਾਂਗੇ ਉਹ ਵੀ ਦੀਵਾਲੀ ਲਾਵਾਂਗੇ ਅਸੀਂ ਚਲੋ ਪਹਿਲਾ ਨਰਾਤਾ ਵਾ ਜੋ ਮਾਤਾ ਮਾਨੀ ਬਜੂਰ ਹੋਵੇ ਛੋਟੀ ਲੀਲ ਬੰਦ ਕਰ ਦੇ ਯਾਰ ਮੇਰਾ ਫ਼ਲਨ ਜੀ ਤੁਹਾਨੂੰ ਜੀ ਇੱਕ ਕਾਦਾ ਗਦਾਮ ਸੀ ਕਿਦਾ ਗਦਾਮ ਸੀ ਕਿ ਕੀ ਹੋਇਆ ਇਹ ਮੇਰਾ ਇਲੈਕਟ੍ਰੋਨਿਕ ਸ਼ੋਅਰੂਮ ਹੈ ਭਾਈਆਂ ਜੀ ਸਾਡੇ ਸਟਾਰ ਲੈਕ ਵਰਲਡ ਉੱਥੇ ਮੈਂ ਸ਼ੁਰੂ ਮੈਂ ਮੇਰਾ ਡਾਟੋਰ ਸਿੱਕਾ ਪਰਚੇਜ ਕੀਤਾ ਇਹ ਦੁਬਾਰਾ ਇਹ ਸਾਨੂੰ ਫ੍ਰੀ ਰਾਤ ਸਾਡੇ ਇੱਕ ਸੱਤ ਕੋਣੇ ਆਟੇ ਫੋਨ ਆਇਆ ਕਿ ਤੁਹਾਡੇ ਗੱਦਾਰ ਤੋਂ ਕਮਾ ਨਿਕਲ ਗਿਆ ਅਸੀਂ ਆ ਪਹੁੰਚ ਪਹੁੰਚ ਤੁਹਾਡੇ ਕਾਫੀ ਹੱਥ ਦੇ ਕਬੂਜ ਕੀ ਜਿਹੜਾ ਇਹ ਫਾਈਪ ਗੜ ਬਿਗਾਈਆਂ 15-20 ਮਿੰਟ ਤੱਕ ਆ ਗੀਆਂ ਆ ਚੰਨਲ ਰੱਖ ਕੇ ਕਾਬੂ ਪਾਇਆ ਪਰ ਫੇਰ ਵੀ ਸਾਡਾ ਨੰਨਾ ਹੀ ਸੌਗੀ ਸਾਰਾ ਹੀ ਕਿ ਕੀ ਸੋਚਿਆ ਸੀ ਜੋ ਸਟਾਕ ਲਿਆ ਸੀ ਸੋਕ ਘਟਿਆ ਤੇ ਫੇ ਵਧੀਆ ਦਿਵਾਲੀ ਲਾਵਾਂਗੇ ਬਹੁਤ ਦਿਵਾਲੀ ਲਾਵਾਂਗੇ ਆਪੀ ਚਲੋ ਪਹਿਲਾ ਨਰਾਤਾ ਵਾ ਜੋ ਮਾਤਾ ਮਾਨੀ ਬਜੂਰ ਹੋਵੇ ਜਦੋਂ ਇਹ ਲਿਆ ਸੀ ਕਿ ਸਾਰਾ ਕੈਸ਼ ਰਿਆ ਸੀ ਤੇ ਮੇਰਾ ਚੱਲਦਾ ਵਾ ਡਿਸਟ੍ਰੀਬਿਊਟਰ ਨੇ ਸਾਡੇ ਉਹਨਾਂ ਨਾਲ ਆਪੇ ਦਾ ਮੰਤਰੀ ਜਾਣਦੇ ਨੇ ਪੇਮੈਂਟ ਜਾਂਦੀ ਹੈ ਸਰੋਦਾਰ ਸੀ ਪਧਾਰ ਸੀ 25% ਆਧਾਰ ਹੀ ਹੁੰਦਾ ਆਪੀ ਦੇਖੋ ਕਿੰਨਾ ਕਨੈਕਸ਼ਨ ਜੋ ਫਰਕ ਵੀ ਲਾਨੇ ਹੁਣ ਕਿੰਨਾ ਕੇ ਸੜਿਆ ਹੈਗਾ ਜੀ ਮੇਰੇ ਨਾਲ ਕਾਫੀ ਨਿਸ਼ਾਨਾ ਤਵੀਰ ਕਾਫੀ ਨਿਸ਼ਾਨ ਕੁਝ ਵੀ ਨਹੀਂ ਬਚਿਆਗਾ ਸਭ ਸੜ ਗਿਆ ਸਾਰਾ ਗਡਾਉਨ ਚੀ ਵੀ ਸਾਰਾ ਗਡਾਉਨ ਚੀ ਕੀ ਕੁਝ ਪਿਆ ਮੇਰੇ ਸੀਸੀ ਅਲੜੀਆਂ ਸੀ ਗਰਜੇ ਇੱਜਾ ਵਾਸ਼ਿੰਗ ਸੀ ਨਾ ਯੂਜ਼ਰ ਦੀ ਕੋਈ ਜਾਣੀ ਨੁਕਸਾਨ ਨਹੀਂ ਜਾਣੀ ਨੁਕਸਾਨ ਨਹੀਂ ਹੈ ਗਡਾਉਨ ਸਾਰਾ ਸਾਰਾ ਬਹੁਤ ਸਾਰਾ ਬਹੁਤ ਨੁਕਸਾਨ ਸਾਰਾ ਸਾੜ ਗਿਆ ਤੁਸੀਂ ਸਾਰੇ ਕੁਝ ਵੀ ਨਹੀਂ ਬਚਿਆ ਮੈਂ ਨੀਰ ਦੇ ਸ਼ਰਮਾ ਫਾਇਰ ਅਫਸਰ ਨਗਰ ਨਿਗਮ ਬਟਾਲਾ ਤੋਂ ਸਾਨੂੰ ਐ 7:45 ਦੇ ਆਸ-ਪਾਸ ਹੀ ਲੱਗੀ ਆ ਫਾਇਰ ਕਾਲ ਮਿਲੀ। ਤੁਰੰਤ 5 ਮਿੰਟ ਤੇ ਜਿਹੜੀਆਂ ਗੱਡੀਆਂ ਡਨੌਟ ਹੋਈਆਂ ਇਹ 7:50 ਤੇ 20 ਦੇ ਅੱਗੇ ਦੋਨੇ ਬੋਚਦੇ ਗਲੀ ਸੱਕਰੀ ਸੀਗੀ। ਉਹਦੇ ਕਰਕੇ ਥੋੜਾ ਜਿਹਾ ਟਾਈਮ ਲੱਗਦਾ ਅੰਦਰ ਗੱਡੀਆਂ ਅੰਚੀ ਪਾਈਪਾਂ ਵਿਚਾਰ ਤੋਂ ਮੁੰਡਿਆਂ ਨੇ ਕੰਮ ਸ਼ੁਰੂ ਕਰਤਾ ਸੀ। ਤੇ ਕਾਫੀ ਜ਼ਿਆਦਾ ਸੀ ਅਟ। ਮੈਂਨੇ ਕਾਫੀ ਮਿਹਨਤ ਕੀਤੀ ਆ ਤੇ ਸ਼ਕਰ ਪਾੜ ਕੇ ਇਹ ਅੱਗ ਨੂੰ ਕੰਟਰੋਲ ਕੀਤਾ। ਕਿੰਨਾ ਖੁਸ਼ਕੀ ਸੀ ਇਹ ਵਿਹਾਨਸਪਨ ਇਹਦੇ ਵਿੱਚ ਸਾਰਾ ਅੰਦਰ AC ਵੀ ਸੀਗੇ ਰੇਜ ਵੀ ਸੀਗੇ ਤੇ ਉਹ ਹੀ ਢੋਣਾ ਉਹਨਾਂ ਦੇ ਕੰਪਰੈਸ਼ਨ ਜਿਹੜੇ ਫਟਰੇ ਸੀਗੇ ਇਹਦੇ ਕਰਕੇ ਥੋੜਾ ਜਿਆਦਾ ਦਿੱਕਤ ਆਈ ਲੇਕਿਨ ਅਸੀਂ ਫਿਰ ਵੀ ਆਪਣੇ ਕੋਈ ਤੰਦਾਈ ਨਾਲ ਕਿੰਨੇ ਕੁ ਬਲਾਸਟ ਗਿੰਤੀ ਕੋਈ ਨਹੀਂ ਸਰ ਜੀ ਮੈਂ ਕਹਿੰਦਾ ਦੱਸ ਸਕਦਾ ਜਿਹੜਾ ਬਲਾਸਟ ਹੁੰਦਾ ਵਾ ਕਿੰਨੀ ਆਵਾਜ਼ ਦੀ ਕੀ ਹੁੰਦਾ ਆਵਾਜ਼ ਸਰ ਉਹ ਜਿਵੇਂ ਸਿਲੰਡਰ ਫਟਦਾ ਇਸ ਤਰੀ ਹੁੰਦੀ ਆਵਾਜ਼ ਉਹਦੇ ਨਾਲ ਫਿਰ ਅੱਗੇ ਜਿਹੜਾ ਕੁਝ ਗੈਸ ਹੈ ਜਿਹੜੀ ਉਹਦੇ ਨਾਲ ਅੱਗੇ ਜਦਾ ਜਦਾ ਫੈਲਦੀ ਹੈ ਕਿੰਨਾ ਖੁਸ਼ਕੀ ਇਸ ਕਹਾਫੀ ਸੀਗਾ ਜੀ ਕੀ ਲੱਗਦਾ ਜਿਸ ਤਰ੍ਹਾਂ ਇਹ ਹੋ ਸਕਦਾ ਹੈ ਅੱਜ ਸਰ ਅਨਲਿਸਿਸ ਕਰਾਂਗੇ ਜੀ ਵੀ ਕੀ ਕਾਰਨ ਹੋ ਸਕਦਾ ਸ਼ਟਰ ਬੰਦ ਸਾਮਾਨ ਇਹਦਾ ਜਿਹੜਾ ਹਾਲੇ ਹੀ ਪੁੱਛਿਆ ਨਹੀਂ ਮਾਲਕਾ ਉਹ ਵੀ ਕਿੰਨਾ ਮਟੀਰੀਅਲ ਸੀਗਾ ਕਿੰਝ ਸੀਗਾ ਜੋ ਵੀ ਉਹ ਦੱਸਣ ਉਹ ਨਹੀਂ ਜਾਣੀ ਉਸ ਦਾ ਨਹੀਂ ਜਾਣੀ ਕੋਈ ਮਾਲੀ ਨੁਕਸਾਨ ਵੱਡੀਆਂ ਸਾਡੀਆਂ ਜੀ 4 ਗੱਡੀਆਂ ਵੱਡੀਆਂ ਸੀਗੀਆਂ 8 ਗੱਡੀਆਂ ਮਲਟੀਪਰਪਸ ਉਹ ਟਰਨਓਪ ਉਹਦੀ 4 4 5 5 ਵਾਰੀ ਹੋਈ। ਕੰਨ ਜਿਹੜੇ ਉਹਨਾਂ ਗੱਡੀਆਂ ਨੇ ਕਿੱਕ ਨਾਲ 20 20 ਗੱਡੀਆਂ ਨਾਲ ਪਾਉਣ ਲੱਗ ਪਾਣ। ਸਾਰਾ ਕੈਮੀਕਲ ਬੱਤਿਆ ਕਿਉਂਕਿ ਫੋਮ ਦੀ ਹੈ ਜੀ ਅੰਦਰ ਜਿਹੜਾ ਫੋਮ ਹੁੰਦਾ ਐ ਫ੍ਰੀਜਰ ਨੂੰ ਕਵਰ ਕੀਤਾ ਹੁੰਦਾ ਉਹਦੀ ਅੱਗੇ ਸੀਗੀ ਧੂਆਂ ਕਾਫੀ ਜ਼ਿਆਦਾ ਸੀ ਉਹਦੇ ਕਰਕੇ ਅਸੀਂ ਕੈਮੀਕਲ ਨਾਲ ਇਹਨੂੰ ਕਰਤਾ। ਹਾਂਜੀ। 9 ਵਜੇ ਕੰਟਰੋਲ ਰੂਮ ਤੋਂ ਨੂੰ ਫੋਨ ਆਇਆ ਸੀਗਾ ਕਿ ਇਸ ਤਰ੍ਹਾਂ ਪੁੱਲਰ ਦੇ ਸਾਹਮਣੇ ਜਿਹੜੀ ਹੈ ਕੋਈ ਸ਼ਾਪ ਹੈ ਕੋਈ ਗਦਾਮ ਹੈ ਉਹਦੇ ਵਿੱਚ ਅੱਗ ਲੱਗੀ ਹੈ ਤੇ ਅਸੀਂ ਮੌਕੇ ਤੇ ਪਹੁੰਚੇ ਆ ਆ ਕੇ ਦੇਖਿਆ ਕਿ ਇਹ ਪਰਮਜੀਤ ਸਿੰਘ ਸਟਾਰ ਇਲੈਕਟ੍ਰੋਨਿਕ ਦਾ ਜਿਹੜਾ ਵਾ ਉਹਦੀ ਦੁਕਾਨ ਜਿਹੜੀ ਹੈ ਉਹ ਹੈ ਸਿੰਬਲ ਤੋਂ ਭਾਈਆਂ ਦੀ ਹਟੀ ਦੇ ਸਾਹਮਣੇ ਇਹਦਾ ਗਦਾਮ ਤੇ ਟੀਵੀ ਫ੍ਰਿਜ ਤੇ ਇਹਦੇ ਵਿੱਚ ਇਹਨੇ ਏਸੀ ਵਗੈਰਾ ਰੱਖੇ ਸੀ ਉਹ ਜਿਹੜੀ ਅੰਦਰ तकरीबन ਸ਼ਾਰਟ ਸਰਕਟ ਹੋਣ ਕਰਕੇ ਇਹਨਾਂ ਦਾ ਦੱਸਣ ਮਤਲਬ ਕੀ ਹੈ ਕਿ ਅੱਗੇ ਨਿਕਲ ਕੇ ਦੇਖੀਏ ਸ਼ਾਰਟ ਸਰਕਟ ਹੋਣ ਕਰਕੇ ਅੰਦਰ ਜਿਹੜੀ ਅੱਗ ਲੱਗੀ ਹੈ ਤੇ ਫਿਰ ਵੀ ਜੇਵਾ ਅੱਗ ਦੇ ਕਾਰਨਾਂ ਦਾ ਲੱਭੋ ਆਸ-ਪਾਸੇ ਤੋਂ ਸੀਸੀਟੀਵੀ ਕੈਮਰੇ ਜਿਹੜੇ ਚੈੱਕ ਕਰਕੇ ਉਹ ਪਤਾ ਲਾਇਆ ਜਾਏਗਾ ਕਿ ਕੋਈ ਉਹ ਦੀ ਕੋਈ ਗੱਲ ਕੋਈ ਕਾਰਵਾਈ ਹੋਣੀ ਹੈ ਕਿੰਨਾ ਨੁਕਸਾਨ ਲੱਗਦਾ ਨੁਕਸਾਨ ਇਹ ਬਿਲਾਂ ਮਤਲਬ ਦੇਖਣਾ ਪੈਣਾ ਜੀ ਇਦਾਂ ਹੁਣ ਰੇਟ ਦੇ ਹਿਸਾਬ ਨਾਲ ਸਾਨੂੰ ਨਹੀਂ ਪਤਾ ਹੈਗਾ ਪਰ ਕਾਫੀ ਨੁਕਸਾਨ ਹੋਇਆ ਉਜਾਨੀ ਨੁਕਸਾਨ ਨਹੀਂ ਬਾਕੀ ਸਭ ਠੀਕ ਹੈ ਜੀ ਸੇਫ ਹੈ ਅੱਗ ਜਿਹੜੀ ਆ ਉਹਦੇ ਕਾਬੂ ਪਾ ਲਿਆ ਗਿਆ ਤੇ ਅਸੀਂ ਜਿਹੜਾ ਫਾਇਰ ਬ੍ਰਿਗੇਡ ਦਾ ਧੰਨਵਾਦ ਕਰਦੇ ਜਿਹੜੇ ਮੌਕੇ ਤੇ ਪਹੁੰਚੇ ਦੋ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆਈਆਂ ਕਾਫੀ ਉਹਨਾਂ ਮਸ਼ਕਤ ਕੀਤੀ ਹੈ ਤੇ ਅੱਗ ਨੂੰ ਜਿਹੜਾ ਉਹ ਬੁਝਾਇਆ